ਜਿਸ ਬੰਦੇ ਨੇ ਅੱਜ ਇਸ ਗੱਲ ਦੀ ਜ਼ਿੰਮੇਵਾਰੀ ਲਈ ਆ, ਜਿਸ ਬੰਦੇ ਨੇ ਅੱਜ ਇਹਨੂੰ ਗੱਡੀ ਚੜਾਇਆ ਸਾਡੇ ਭਾਸ਼ਾ ਦੇ ਵਿੱਚ, ਜਿਹਨੂੰ ਕਹਿ ਦਈਏ ਸਿੰਘਾਂ ਦੀ ਜਾਗੋ ਆਈ ਆ, ਤੇ ਉਸ ਵੀਰ ਵੱਲੋਂ ਇਹਦੀ ਮਦਦ ਵੀ ਕਿਸੇ ਸਮੇਂ ਤੇ ਕੀਤੀ ਗਈ।
ਇਨਫਲੂਐਂਸਰ ਕਮਲ ਕੌਰ ਭਾਬੀ।
ਕਮਲ ਕੌਰ ਭਾਬੀ।
ਕਮਲ ਕੌਰ।
ਕਮਲ ਕੌਰ ਭਾਬੀ ਉਰਫ ਕੰਚਨ ਕੁਮਾਰੀ की मौत हो गई है।
ਉਹ ਵੀਡੀਓ ਜੇ ਤੁਹਾਨੂੰ ਦਿਖਾ ਲਈਏ, ਜਿੱਦਾਂ ਦੀਆਂ ਉਹਦੇ ਹਾਲਾਤ ਆ ਅਨਮੋਲ ਵੀਰੇ, ਤੇ ਮੈਂ ਕਿਹਾ ਦੇਖਣ ਯੋਗ ਨਹੀਂ ਹੈਗੇ।
ਭਾਈ ਅੰਮ੍ਰਿਤਪਾਲ ਸਿੰਘ ਮਹਿਰੋਂ ਜੀ ਨੇ ਇਹ ਪੁਲਿਸ ਦੇ ਸਾਹਮਣੇ 50,000 ਰੁਪਏ ਲਿਖਤੀ ਦੇਤਾ ਸੀ।
ਹਾਂ, ਹੋਇਆ ਸੀ।
ਵੀ ਤੂੰ ਭਾਈ ਆਹ ਚੀਜ਼ ਨੂੰ ਛੱਡ ਦੇ, ਇਹ ਚੀਜ਼ ਨੂੰ ਨਾ ਲੋਕਾਂ ਤੱਕ ਪ੍ਰਮੋਟ ਪਾ, ਇਹਨੂੰ ਸ਼ੇਅਰ ਕਰ, ਅਸਰ ਪੈਂਦਾ, ਪੰਜਾਬ ਦੀਆਂ ਧੀਆਂ ਭੈਣਾਂ ਤੇ ਅਸਰ ਪੈਂਦਾ।
99%, 99.9% ਲੋਕ ਗਾਲਾਂ ਕੱਢ ਰਹੇ ਨੇ, 99% ਲੋਕ ਜਿਹੜੇ ਨੇ ਮਤਲਬ ਲਾਹਨਤਾਂ ਪਾ ਰਹੇ ਨੇ, ਉਹ ਮੌਤ ਕਾਦੀ?
ਕੁੜੀ ਜਿਹਦੀ ਡੈਥ ਹੋ ਗਈ ਹੁਣ, ਉਹ ਜੋ ਹਰਕਤ ਕਰ ਰਹੀ ਸੀ, ਬੋਲ ਰਹੀ ਸੀ, ਤੇ ਉਹਨੇ ਸਨੈਪਚੈਟ ਪਾਈ ਆਪਣੀ ਉਹ ਹਰਕਤ ਕਰਦੇ ਦੀ। ਉਹ ਸਨੈਪਚੈਟ ਉਹਦੇ ਬੱਚਿਆਂ ਨੇ ਦੇਖੀ, ਉਹਦੇ ਬੱਚਿਆਂ ਨੇ, ਤੇ ਉਹ ਉਹਨੂੰ ਪੁੱਛ ਰਹੀ ਹੈ ਕਿ "बुआ, आप क्या कर रहे थे उसमें, हम भी वही करेंगे।" ਤੇ ਉਹ ਬੱਚੇ ਉਹ ਸੇਮ ਐਕਸ਼ਨ ਕਰ ਰਹੇ ਨੇ।
ਹਾਂ, ਸੇਮ ਐਕਸ਼ਨ ਕਰ ਰਹੇ ਹੋ।
ਸੰਸਕਾਰ ਵਾਸਤੇ ਵੀ ਕਹਿੰਦੇ ਉਹਦੀ ਲਾਸ਼ ਵਾਸਤੇ ਤਿੰਨ ਬੰਦੇ ਨਹੀਂ ਇਕੱਠੇ ਹੋਏ।
ਉਹ ਵੀ ਮੂੰਹ ਲੁਕੋ ਕੇ ਬੈਠੇ ਸੀ ਜੀ।
ਕੋਈ ਉਹਦੀ ਐਂਬੂਲੈਂਸ 'ਚ ਬਾਡੀ ਛੱਡਣ ਨੂੰ ਤਿਆਰ ਨਹੀਂ ਸੀ।
ਜਿਹੜੀ ਕੁੜੀ ਆ ਦੀਪਿਕਾ ਲੁਥਰਾ ਜੋ ਵੀ ਆ, ਉਹਨਾਂ ਦੇ ਮਾਂ-ਬਾਪਾਂ ਦਾ ਫਰਜ਼ ਨਹੀਂ ਬਣਦਾ ਵੀ ਇਹਨੂੰ ਰੋਕਿਆ ਜਾਵੇ ਬੱਚੇ ਨੂੰ? ਜਦੋਂ ਇਦਾਂ ਦੀਆਂ ਅਸ਼ਲੀਲ ਚੀਜ਼ਾਂ ਸਾਡੇ ਬੱਚਿਆਂ ਦੇ ਸਾਹਮਣੇ ਆਉਣਗੀਆਂ, ਫਿਰ ਕਿਸੇ ਨਾ ਕਿਸੇ ਦੀ ਤਾਂ ਜ਼ਮੀਰ ਇਜਾਜ਼ਤ ਦਿੰਦੀ ਆ ਵੀਰੇ। ਕਿੰਨੀਆਂ ਸਾਡੀਆਂ ਭੈਣਾਂ ਨੇ ਜਿਹੜੀਆਂ ਇਹ ਇਦਾਂ ਦਾ ਕਦੇ ਕੰਮ ਕਦੇ ਵੀ ਸੋਚ ਨਹੀਂ ਸਕਦੀਆਂ। ਫਿਰ ਜਦੋਂ ਇੱਥੋਂ ਤੱਕ ਗੱਲ ਆ ਗਈ, ਹੁਣ ਉਹ ਕਹਿੰਦੇ ਨੇ ਸਾਨੂੰ ਸਿਕਿਉਰਟੀਆਂ ਦਿਓ, ਸਾਨੂੰ ਮਾਫ ਕਰੋ, ਸਾਨੂੰ ਆਹ ਕਰੋ।
ਮੈਂ ਤਾਂ ਆਪ ਹੈਰਾਨ ਆ।
ਸੋ ਇਸੇ ਤਰ੍ਹਾਂ ਹੀ ਜਿਹੜੇ ਅਸ਼ਲੀਲਤਾ ਕਰਨ ਵਾਲੀ ਵੇਸਵਾਵਾਂ ਦੀ ਗੱਲ ਕਰੀਏ, ਜੇ ਇਹਨਾਂ ਨੂੰ ਹੁਣ ਗਨਮੈਨ ਦੇਤੇ, ਇਹਨਾਂ ਨੇ ਤੇ ਹੋਰ ਖੁੱਲ ਜਾਣਾ ਫਿਰ।
ਇਹ ਤਾਂ ਬਿਲਕੁਲ ਨਾ ਕਹੋ ਤੁਸੀਂ ਕਿਹਦਾ ਦਿਲ ਕਰਦਾ ਨੰਗੇ ਹੋਣ ਨੂੰ, ਤੁਹਾਡਾ ਦਿਲ ਕਰਦਾ ਹੈ।
ਗਰੀਬੀ ਵਾਲੀ ਕੋਈ ਗੱਲ ਨਹੀਂ ਹੈਗੀ, ਉਹ ਕਹਿ ਦਿੰਦੇ ਨੇ, ਪਰ ਅਸਲ ਤਾਂ ਗੱਲ ਦਿਲ ਕਰਦਾ ਉਹਨਾਂ ਦਾ। ਵੀਰੇ, ਇਹ ਗੱਲ ਤੁਹਾਡੀ ਸਹੀ ਆ ਬਿਲਕੁਲ।
ਸਾਡੇ ਜੇ ਅੱਜ ਵੀ ਇਹ ਆਫੀਸਰ ਪੋਡਕਾਸਟ ਦੇਖ ਰਹੇ ਨੇ, ਮੈਂ ਤਾਂ ਹੱਥ ਬੰਨ੍ਹ ਕੇ ਬੇਨਤੀ ਕਰੂੰਗਾ ਕਿ ਅੱਜ ਵੀ ਤੁਸੀਂ ਇਹਨਾਂ ਸਾਰਿਆਂ ਨੂੰ ਨੋਟਿਸ ਕੱਢ ਕੇ ਬੁਲਾਓ, ਵਿੱਚੇ ਹੀ ਪੋਡਕਾਸਟਰਾਂ ਜਿਹੜੇ ਘੱਟੋ ਘੱਟ ਪੰਜਾਬ 'ਚ ਨੇ, ਉਹਨਾਂ ਨੂੰ ਨੋਟਿਸ ਕੱਢ ਕੇ ਇੱਕ ਵਾਰੀ ਬੁਲਾਓ, ਰਿਟਨ ਵਾਰਨਿੰਗ ਦਿਓ।
ਵੀ ਜਿਹੜੇ ਇਹ ਦਵਾਈਆਂ ਵੀ ਤੁਸੀਂ ਵੇਖੋ ਮਰਦਾਨਾ ਵੇਚਦੇ ਨੇ, ਮੈਂ ਉਹਨਾਂ ਨੂੰ ਵੀ ਇਹ ਗੱਲ ਸਮਝਾ ਦਿੰਦਾ ਵੀ ਉਹਦਾ ਫਾਇਦਾ ਕੋਈ ਨਹੀਂ ਤੁਹਾਡੇ ਪਰਿਵਾਰ ਪਿੱਛੇ ਰੋਣ। ਕਿਸੇ ਦਾ ਕੀ ਪਤਾ, ਉਹਨੇ ਤੇ 4 ਸਾਲ ਕੱਟ ਆਉਣੀ ਤੁਹਾਨੂੰ ਗੱਡੀ ਚਾੜ੍ਹ ਕੇ। ਕਹਿੰਦਾ ਵੀ ਦੱਸ ਵੀ ਜਨਾਨੀ ਮਾਰਤੀ, ਵੀ ਸਿੰਘਾਂ ਨੇ ਜਨਾਨੀ ਮਾਰਤੀ। ਮੈਂ ਫਿਰ ਤਾਂ ਅਸੀਂ ਇੰਦਰਾ ਗਾਂਧੀ ਵੀ ਨਾ ਮਾਰਦੇ।
ਤੁਹਾਨੂੰ ਲੱਗਦਾ ਬਈ ਕਿ ਆਉਣ ਵਾਲੇ ਟਾਈਮ 'ਚ ਇਹ ਜੇ ਸਾਰੇ ਇਨਫਲੂਐਂਸਰ ਇਕੱਠੇ ਹੋ ਗਏ ਫਿਰ ਕਿ ਸਾਨੂੰ ਫਰੀਡਮ ਨਾਲ ਜੀਣ ਨਹੀਂ ਦੇ ਰਹੇ ਫਿਰ?
ਜੇ ਆਖਰ ਨੂੰ ਇੱਕ ਦਿਨ ਮਰਨਾ ਏ ਤੇ ਮੂੰਹ ਕਾਲਾ ਕਿਉਂ ਕਰਨਾ ਏ?
ਇਹਨਾਂ ਨੂੰ ਅਵੇਅਰਨੈਸ ਦੇਣੀ ਚਾਹੀਦੀ ਹੈ ਸੈਕਸ ਐਜੂਕੇਸ਼ਨ ਬਾਰੇ ਕਿ ਬੱਚਿਆਂ ਕੋਲ ਲੁਕੋ ਕੇ ਰੱਖਣਾ ਚਾਹੀਦਾ?
ਉਹਨੂੰ ਬਿਲਕੁਲ ਇਸ ਚੀਜ਼ ਤੇ ਵੀਰੇ ਐਜੂਕੇਸ਼ਨ ਦੇਣੀ ਚਾਹੀਦੀ ਆ। ਬਹੁਤ ਥਾਂ ਤੇ ਮੈਂ ਦੇਖਿਆ ਕੁਝ ਵੀਡੀਓ ਸਾਡੀਆਂ ਭੈਣਾਂ ਬੈਡ ਟੱਚ, ਗੁੱਡ ਟੱਚ ਦੱਸਦੇ ਨੇ, ਮੈਂ ਤਾਂ ਉਸ ਚੀਜ਼ ਨੂੰ ਵੀਰੇ ਚੰਗਾ ਮੰਨਦਾ।
ਬਾਹਰ ਵੀ ਇੱਕ ਕੁੜੀ ਆ, ਉਹ ਕੋਈ ਬਾਹਰਲੇ ਦੇਸ਼ਾਂ ਦੇ ਵੀਡੀਓ ਪਾਉਂਦੀ ਆ, ਉਹ ਬਹੁਤ ਗੰਦ ਆ, ਜ਼ਿਆਦਾ ਗੰਦ ਆ।
ਬਾਈ ਸੱਚ ਉਵੇਂ ਉਹ ਕਿਵੇਂ ਬੰਦ ਹੋਣਗੇ ਬਾਈ?
ਵੈਦਿਆ ਵਰਗਿਆਂ ਨੂੰ ਗੱਡੀ ਚਾੜ੍ਹ ਸਕਦੇ ਨੇ ਤੇ ਉੱਥੇ ਵੀ ਯੋਧੇ ਕੋਈ ਨਾ ਕੋਈ ਪੈਦਾ ਹੋ ਜਾਣਗੇ।
ਇਹ ਸਿੱਧੀ ਵਾਰਨਿੰਗ ਹੈ ਬਾਈ, ਥ੍ਰੈਟ ਹੈ।
ਉਹ ਨਾਂ ਕੀ ਉਹਦਾ ਕੁੜੀ ਦਾ ਬਾਹਰ ਜਿਹੜਾ?
ਪਤਾ ਨਹੀਂ, ਕਲੇਰ ਕਲੇਮਿਤੀ ਕਹਿੰਦੇ ਮੈਨੂੰ, ਮੈਂ ਪਿੱਛੇ ਲਾ ਦਿਆਂ।
ਸੋ ਇਹਨਾਂ ਇਨਫਲੂਐਂਸਰਾਂ ਨੂੰ ਜਿਹੜੇ ਸੋਸ਼ਲ ਮੀਡੀਆ ਦੇ ਉੱਪਰ ਇਦਾਂ ਦੇ ਕੁਕਰਮ ਕਰਦੇ ਨੇ, ਮੈਂ ਕਹਿੰਦਾ ਇਹਨਾਂ ਨੂੰ ਇਹੀ ਸਿੱਖ ਲੈਣਾ ਚਾਹੀਦਾ ਹੈ ਵੀ ਉਹਦੇ ਮਰਨ ਤੋਂ ਬਾਅਦ ਵੀ ਉਹਨੂੰ ਮਰੀ ਨੂੰ ਲਾਹਨਤਾਂ ਪੈਂਦੀਆਂ ਪਈਆਂ ਨੇ ਤੇ ਤੁਹਾਨੂੰ ਜੀਂਦਿਆਂ ਨੂੰ ਕਿੱਥੋਂ ਫੁੱਲਾਂ ਦੇ ਹਾਰ ਪੈ ਜਾਣਗੇ।
ਤੇ ਵੀਰੇ ਉਹ ਚੀਜ਼ ਕਦੇ ਪੰਜਾਬ 'ਚ ਚੱਲਣ ਨਹੀਂ ਦਿੱਤੀ ਜਾਊਗੀ। ਜੇ ਕਿਸੇ ਦੇ 'ਚ ਜੁਰਤ ਹੈ ਤਾਂ ਉਹ ਪਾਵੇ ਫਿਰ ਕੰਟੈਂਟ, ਫਿਰ ਉਹ ਤਿਆਰੀ ਵੀ ਰੱਖੇ, ਕੋਈ ਨਾ ਕੋਈ ਗੁਰੂ ਦਾ ਲਾਲ ਮਹਾਰਾਜ ਨੇ ਨਾ ਇਹ ਕਹਿ ਦਈਏ ਰੇਤੇ ਚੋਂ ਹੀ ਖੜੇ ਕਰ ਲੈਣੇ ਨੇ ਕੋਈ ਨਾ ਕੋਈ। ਜ਼ਰੂਰੀ ਨਹੀਂ ਭਾਈ।
ਜੈਕਾਰਾ ਜਾਵੇ, ਫਤਿਹ ਪਾਵੇ, ਨਿਹਾਲ ਹੋ ਜਾਵੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਜ਼ਰੂਰੀ।